ਨਮਸਕਾਰ, ਤੁਸੀਂ ਦੇਖ ਰਹੇ ਹੋ Sartar न्यूज़ ਚੈਨਲ ਤੇ ਮੈਂ ਸਰੋਵਰ ਰੈਖਨਾ ਜੀ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਜਿਵੇਂ ਕਿ ਤੁਹਾਨੂੰ ਬਠਿੰਡਾ ਦੀ ਹੋਲਸੇਲ ਮੰਡੀ ਦੇ ਜਿਹੜੇ ਸਬਜ਼ੀਆਂ ਦੇ ਭਾਅ ਤੁਹਾਡੇ ਤੱਕ ਜ਼ਰੂਰ ਪਹੁੰਚਦੇ ਕੀਤੇ ਜਾਂਦੇ ਹਨ ਸਾਡੇ ਵੱਲੋਂ, ਤੇ ਆਪਾਂ ਗੱਲ ਕਰਾਂਗੇ ਅੱਜ ਆਲੂ ਦੇ ਭਾਅ ਦੀ। ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਜਿਹੜਾ ਅੱਜ ਆਲੂ ਦਾ ਭਾਅ ਰਿਹਾ, ਆਲੂ ਘੱਟ ਤੋਂ ਘੱਟ ਅਠਾਰਾਂ ਸੌ ਔਰ ਵੱਧ ਤੋਂ ਵੱਧ ਦੋ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਜਿਹੜਾ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਜਿਹੜਾ ਆਲੂ ਵਿਕਿਆ। ਤੇ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤਾਂ ਸੁੱਕੇ ਪਿਆਜ਼ ਦੀ, ਤਾਂ ਸੁੱਕਾ ਪਿਆਜ਼ ਵੀ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਅੱਜ ਘੱਟ ਤੋਂ ਘੱਟ ਛੱਤੀ ਸੌ ਰੁਪਏ ਪ੍ਰਤੀ ਕੁਆਂਟਲ ਔਰ ਵੱਧ ਤੋਂ ਵੱਧ ਬਿਆਲੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਜੇ ਪਿਆਜ਼ ਵਿਕਿਆ। ਜਿਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਤਾਂ ਅਰਬੀ ਦੀ, ਤੇ ਅਰਬੀ ਦੀ ਸਬਜ਼ੀ ਅੱਜ ਘੱਟ ਤੋਂ ਘੱਟ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਬੱਤੀ ਸੌ ਰੁਪਏ ਪ੍ਰਤੀ ਕੁਆਂਟਲ ਔਰ ਵੱਧ ਤੋਂ ਵੱਧ ਪੈਂਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵਿਕੀ। ਜੇ ਆਪਾਂ ਅੱਜ ਗੱਲ ਕਰੀਏ ਤਾਂ ਫੁੱਲ ਗੋਭੀ ਦੀ, ਫੁੱਲ ਗੋਭੀ ਵੀ ਘੱਟ ਤੋਂ ਘੱਟ ਛੱਤੀ ਸੌ ਤੇ ਵੱਧ ਤੋਂ ਵੱਧ ਸੰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਫੁੱਲ ਗੋਭੀ ਦਾ ਰੇਟ ਰਿਹਾ। ਤੇ ਜੇ ਲੌਕੀ ਦੀ ਗੱਲ ਕਰੀਏ ਤਾਂ ਆਪਾਂ ਲੌਕੀ ਵੀ ਘੱਟ ਤੋਂ ਘੱਟ ਸੋਲਾਂ ਸੌ ਰੁਪਏ ਪ੍ਰਤੀ ਕੁਆਂਟਲ ਔਰ ਵੱਧ ਤੋਂ ਵੱਧ ਦੋ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵੀ। ਇਸ ਦੇ ਨਾਲ ਨਾਲ ਜੇ ਆਪਾਂ ਕਰੇਲੇ ਦੀ ਗੱਲ ਕਰੀਏ ਤਾਂ ਕਰੇਲਾ ਵੀ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਘੱਟ ਤੋਂ ਘੱਟ ਅਠਾਰਾਂ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵਿਕਿਆ ਔਰ ਵੱਧ ਤੋਂ ਵੱਧ ਦੋ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵਿਕਿਆ। ਜੇ ਆ ਗੱਲ ਕਰੀਏ ਤਾਂ ਸਾਗ ਪਾਲਕ ਦੀ, ਤਾਂ ਸਾਗ ਪਾਲਕ ਦਾ ਆਪਾਂ ਤੁਹਾਨੂੰ ਦੱਸ ਦਈਏ ਕਿ ਘੱਟ ਤੋਂ ਘੱਟ ਹਜ਼ਾਰ ਰੁਪਏ ਔਰ ਵੱਧ ਤੋਂ ਵੱਧ ਬਾਰਾਂ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਸਾਗ ਪਾਲਕ ਦਾ ਜਿਹੜਾ ਰੇਟ ਰਿਹਾ। ਇਸ ਦੇ ਨਾਲ ਨਾਲ ਖੀਰਾ ਵੀ ਦੱਸ ਦਈਏ ਕਿ ਖੀਰਾ ਘੱਟ ਤੋਂ ਘੱਟ ਤਿੰਨ ਹਜ਼ਾਰ ਰੁਪਏ ਔਰ ਵੱਧ ਤੋਂ ਵੱਧ ਪੈਂਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵਿਕਿਆ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਰੇਹੜੀਆਂ ਫੜੀਆਂ ਵਾਲੇ ਦੁਕਾਨਦਾਰ ਹੁੰਦੇ ਆ, ਜਿਹੜੇ ਕਿ ਰਿਟੇਲ ਦੇ ਵਿੱਚ ਸਬਜ਼ੀ ਵੇਚਦੇ ਆ, ਤੁਹਾਨੂੰ ਸਬਜ਼ੀਆਂ ਦੇ ਰੇਟ ਸਬਜ਼ੀ ਮੰਡੀ ਦੇ ਨਾਲੋਂ ਬਹੁਤ ਜ਼ਿਆਦਾ ਦੱਸ ਦਿੰਦੇ ਨੇ, ਡਬਲ ਰੇਟ ਦੱਸ ਦਿੰਦੇ ਨੇ। ਇਸ ਕਰਕੇ ਤੁਹਾਨੂੰ ਦੱਸਦੇ ਹਾਂ ਕਿ ਜਾਣਕਾਰੀ ਜ਼ਰੂਰ ਰੱਖਿਆ ਕਰੋ ਦੋਸਤੋ ਕਿ ਜੇ ਕੋਈ ਤੁਹਾਨੂੰ ਜ਼ਿਆਦਾ ਰੇਟ ਦੱਸਦਾ ਤਾਂ ਸਾਡੇ ਰੇਟ ਤੁਸੀਂ ਦੇਖ ਕੇ ਤੇ ਮਿਲਾ ਕੇ ਚੈੱਕ ਕਰ ਲਿਆ ਕਰੋ, ਕਿਉਂਕਿ ਤੁਹਾਨੂੰ ਰੇਟ ਜ਼ਿਆਦਾ ਨਾ ਲਗਾ ਸਕਣ, ਤੁਹਾਡੀ ਜੇਬ ਨੂੰ ਚੂਨਾ ਨਾ ਲਗਾ ਸਕਣ। ਇਸ ਤਰ੍ਹਾਂ ਤੁਹਾਨੂੰ ਜ਼ਰੂਰ ਜਾਣਕਾਰੀ ਰੱਖਣੀ ਚਾਹੀਦੀ ਹੈ। ਅਗਰ ਕੋਈ ਤੁਹਾਨੂੰ ਜਾਣਕਾਰੀ ਇਸ ਤੋਂ ਜ਼ਿਆਦਾ ਰੇਟ ਵੀ ਲਗਾਉਂਦਾ, ਤੁਸੀਂ ਕਮੈਂਟਾਂ ਦੇ ਵਿੱਚ ਵੀ ਦੱਸ ਸਕਦੇ ਹੋ ਕਿ ਅੱਜ ਦੇ ਜਿਹੜੇ ਸਬਜ਼ੀਆਂ ਦੇ ਭਾਅ ਕੀ ਰਹੇ ਨੇ ਤੇ ਤੁਹਾਨੂੰ ਜਿਹੜੇ ਕਸਟਮਰਾਂ ਨੂੰ ਜਿਹੜੇ ਸਬਜ਼ੀਆਂ ਦੇ ਭਾਅ ਕਿਸ ਤਰ੍ਹਾਂ ਲਗਾਏ ਜਾਂਦੇ ਨੇ, ਤੇ ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ ਸਾਡੇ ਨਾਲ। ਤੇ ਇਸ ਦੇ ਨਾਲ ਨਾਲ ਜੇ ਆਪਾਂ ਅਦਰਕ ਦੀ ਗੱਲ ਕਰੀਏ ਤਾਂ ਅਦਰਕ ਅੱਜ ਘੱਟ ਤੋਂ ਘੱਟ ਬਵੰਜਾ ਸੌ ਔਰ ਵੱਧ ਤੋਂ ਵੱਧ ਛਪੰਜਾ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਹੋਲਸੇਲ ਮੰਡੀ ਦੇ ਵਿੱਚ ਵਿਕਿਆ। ਤੇ ਪੁਦੀਨੇ ਦੀ ਨਾਲ ਨਾਲ ਗੱਲ ਕਰੀਏ ਤਾਂ ਪੁਦੀਨਾ ਘੱਟ ਤੋਂ ਘੱਟ ਅੱਜ ਪੰਜ ਹਜ਼ਾਰ ਔਰ ਵੱਧ ਤੋਂ ਵੱਧ ਬਵੰਜਾ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵਿਕਿਆ। ਜੇ ਆਪਾਂ ਗੱਲ ਕਰੀਏ ਸ਼ਿਮਲਾ ਮਿਰਚ ਦੀ, ਸ਼ਿਮਲਾ ਮਿਰਚ ਅੱਜ ਘੱਟ ਤੋਂ ਘੱਟ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਔਰ ਵੱਧ ਤੋਂ ਵੱਧ ਛੱਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਸ਼ਿਮਲਾ ਮਿਰਚ ਵਿਕੀ। ਦੋਸਤੋ, ਜਿਹੜੀ ਸਬਜ਼ੀ ਦੀ ਗੱਲ ਕੀਤੀ ਜਾਵੇ ਤਾਂ ਸਬਜ਼ੀ ਹਰ ਘਰ ਦੇ ਵਿੱਚ ਵਰਤਣ ਵਾਲੀ ਇੱਕ ਚੀਜ਼ ਹੈ ਤੇ ਕਿ ਜਿਹੜੇ ਆਪਾਂ ਨੂੰ ਹਰ ਰੋਜ਼ ਦੀ ਇਸ ਤਰ੍ਹਾਂ ਦੀ ਲੋੜ ਰਹਿੰਦੀ ਹੈ, ਤਾਂ ਕਿ ਹਰ ਘਰ ਦੇ ਵਿੱਚ ਹਰ ਕੰਜ਼ਿਊਮਰ ਹੈ ਜਿਹੜਾ, ਹਰ ਗ੍ਰਾਹਕ ਹੈ, ਉਸ ਨੂੰ ਨਾ ਚੂਨਾ ਲੱਗ ਸਕੇ, ਕਿਉਂਕਿ ਜਿਹੜੇ ਦੁਕਾਨਦਾਰ ਤੁਹਾਡੀ ਜੇਬ ਨੂੰ ਨਾ ਚੂਨਾ ਲਗਾ ਸਕਣ। ਇਸ ਭਾਅ ਨੂੰ ਜ਼ਰੂਰ ਸੁਣਿਆ ਕਰੋ ਤੁਸੀਂ ਹਰ ਰੋਜ਼ ਦੀ ਤਰ੍ਹਾਂ। ਜੇ ਆਪਾਂ ਗੱਲ ਕਰੀਏ ਤਾਂ ਅੱਜ ਨਿੰਬੂ ਦੀ, ਨਿੰਬੂ ਘੱਟ ਤੋਂ ਘੱਟ ਪੰਤਾਲੀ ਸੌ ਔਰ ਵੱਧ ਤੋਂ ਵੱਧ ਬਵੰਜਾ ਸੌ ਰੁਪਏ ਪ੍ਰਤੀ ਕੁਆਂਟਲ ਵਿਕਿਆ। ਤੇ ਇਸ ਦੇ ਨਾਲ ਹੀ ਆਪਾਂ ਗੱਲ ਕਰੀਏ ਆਮਲੇ ਦੀ, ਆਮਲਾ ਵੀ ਸਤਾਸੀ ਸੌ ਰੁਪਏ ਪ੍ਰਤੀ ਕੁਆਂਟਲ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਪਿਆ। ਤੇ ਔਰ ਖੱਖੜੀ ਵੀ ਪੰਦਰਾਂ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦਾ ਰੇਟ ਰਿਹਾ ਅੱਜ। ਤੇ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਤੁਸੀਂ ਸਬਜ਼ੀਆਂ ਦੇ ਭਾਅ ਜ਼ਰੂਰ ਸੁਣਿਆ ਕਰੋ ਤਾਂ ਕਿ ਜਿਹੜੇ ਤੁਹਾਡੇ ਤੱਕ ਹਰ ਰੋਜ਼ ਸਬਜ਼ੀਆਂ ਦੇ ਭਾਅ ਪਹੁੰਚ ਸਕਣ। ਤੇ ਅੱਜ ਦੇ ਲਈ ਇੰਨਾ ਕੁ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਦੇਖਦੇ ਰਹੋ Sartar न्यूज़।